ਬਲਵਿੰਦਰ ਕੌਰ।
ਕਿਹੜਾ ਪਿੰਡ ਹੈ?
ਸ਼ਾਹਪੁਰ ਜੈਜਨ।
ਜਿਹੜੇ ਤੁਹਾਡੇ ਪਤੀ ਦੀ ਡੈਥ ਹੋਈ ਹੈ ਰਾਤੀ ਐਕਸੀਡੈਂਟ 'ਚ, ਕਿਵੇਂ ਹੋਈ?
ਹਾਂਜੀ, ਉਹ ਮੇਰੇ ਪਤੀ ਸਤਨਾਮ ਸਿੰਘ 4 ਤਰੀਕ ਨੂੰ ਛੁੱਟੀ ਆਏ, ITBP ਦੇ ਜਵਾਨ, 43 ਬਟਾਲੀਅਨ ਸ਼ਿਮਲਾ ਤੋਂ। ਹਾਂਜੀ, ਰਿਸ਼ਤੇਦਾਰ ਨੂੰ ਮਿਲਣ ਜਾਣ ਡੇ, ਹੋਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ। ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟਮਾਸਟਰ।
ਮੌਕੇ 'ਤੇ ਪੁਲਿਸ ਪਹੁੰਚੀ?
ਮੌਕੇ 'ਤੇ ਪੁਲਿਸ ਪਹੁੰਚੀ।
ਕੋਈ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕੋਈ ਕਾਰਵਾਈ ਨਹੀਂ ਅਜੇ ਤੱਕ ਤਾਂ ਕੋਈ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਛੋਟੇ ਆ ਬੱਚੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਪਿੱਛੇ ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਭਰਾ ਨੇ ਚਾਰ, ਬਾਕੀ ਉਹ ਆਪਣੇ ਅਲੱਗ-ਅਲੱਗ ਪਰਿਵਾਰ 'ਚ ਰਹਿਣ ਦੇ ਨੇ। ਮੇਰੇ ਕੋਲ ਮੇਰੇ ਦੋ ਬੱਚੇ ਆ ਅਤੇ ਮੈਂ ਅਤੇ ਮੇਰੇ ਪਤੀ ਸੀ ਜਿਨ੍ਹਾਂ ਦੀ ਡੈਥ ਹੋ ਗਈ। ਹਾਂਜੀ, ਮੈਨੂੰ ਇਨਸਾਫ ਦੀ ਮੰਗ ਹੈ।
ਹਾਂਜੀ, ਕਰਾਈ ਸੀ, ਪਰ ਸਾਡੀ ਸੁਣਵਾਈ ਕੋਈ ਨਹੀਂ। 6 ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈੱਡ ਬੋਡੀ ਤਾਂ ਪਈ ਸੜਕ ਦੇ ਉੱਪਰ। ਵੇਖੋ, ਦੇਸ਼ ਦਾ ਰਖਵਾਲਾ ਹੋਵੇ, 6 ਘੰਟੇ ਲਾਸ਼ ਉਹਨਾਂ ਦੀ ਡੈੱਡ ਬੋਡੀ ਸੜਕ ਤੇ ਪਈ ਹੋਵੇ, ਤੇ ਇਹ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਸੀ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਕਿੱਥੇ ਸੀਗੀ? ਦੇਸ਼ ਦਾ ਰਖਵਾਲਾ ਹੋਵੇ, ਫੌਜੀ ਆਦਮੀ ਹੋਵੇ ਤੇ ਉਹਦੀ ਲਾਸ਼ ਸੜਕ ਤੇ ਰੁਲੇ, ਤੇ ਉਹਦੇ ਵਿੱਚ ਉਸ ਤੋਂ ਵੱਧ ਮੰਦਭਾਗੀ ਮੈਂ ਤੁਹਾਨੂੰ ਕੀ ਕਹਿ ਸਕਦਾ ਜੀ? ਮੈਂ ਅੱਗੇ ਕੀ ਬੋਲਾਂ?